ਤੇ ਕਿਸ ਤਰ੍ਹਾਂ ਬਾਜਵਾ ਸਾਹਿਬ ਨੇ ਦੱਸਿਆ, ਸ਼ੁਭਕਰਨ ਹਰਾਂ ਦੇ ਗੋਲੀਆਂ ਮਾਰੀਆਂ, ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ, ਉਹ ਵੀ ਧਰਨਾ ਲਾਉਣ ਤੋਂ ਬਾਅਦ, ਜਾਣੀ ਕਿ ਬੰਦਾ ਸਾਡਾ ਨੌਜਵਾਨ ਸਾਥੀ ਚਲਾ ਗਿਆ, ਕਿਸੇ ਪ੍ਰਕਾਰ ਦੀ ਪੰਜਾਬ ਸਰਕਾਰ ਨੇ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਇੱਥੋਂ ਇਹ ਲੱਗਦਾ ਹੈ ਕਿ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਆਪਸ ਵਿੱਚ ਮਿਲੀ ਵੀ ਹੈ। ਇੱਕ ਸੌ ਇੱਕ ਕਿਸਾਨ ਜਾਣਾ ਚਾਹੁੰਦੇ, ਕੀ ਦਿੱਕਤ ਹੈ ਜੀ? ਕਿਸਾਨ ਕੋਈ ਕਤਲੇਆਮ ਤਾਂ ਕਰਨ ਨਹੀਂ ਜਾ ਰਹੇ। ਦਿੱਲੀ ਵੀ ਸਾਡੀ ਹੈ ਜੀ, ਦਿੱਲੀ ਦੇਸ਼ ਦੀ ਰਾਜਧਾਨੀ ਹੈ। ਸੋ ਇਹ ਅਨਿਆਏ, ਧੱਕਾ, ਜ਼ਾਸਤੀ, ਅਸੀਂ ਉੱਥੇ ਵੀ ਵਿਧਾਨ ਸਭਾ 'ਚ ਮੁੱਦਾ ਚੁੱਕਿਆ ਸੀ ਔਰ ਮੈਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ Congress ਪਾਰਟੀ ਦੇ ਜਿਹੜੇ ਸਾਡੇ ਲੀਡਰ ਹੈ ਰਾਹੁਲ ਗਾਂਧੀ, ਉਹਨਾਂ ਨੇ ਪੰਧੇਰ ਸਾਹਿਬ ਨੂੰ ਤੇ ਦੂਜੇ ਡੱਲੇਵਾਲ ਸਾਹਿਬ ਨੂੰ ਉੱਥੇ ਬੁਲਾ ਕੇ ਪਿਛਲੀ ਵਾਰੀ ਮੁਲਾਕਾਤ ਕਰਕੇ ਔਰ ਇਹ ਕਿਹਾ ਸੀ ਕਿ ਇਸੀ ਸਦਨ ਮੇਂ ਹਮ ਕਿਸਾਨ ਕੋ ਐਮਐਸਪੀ ਕੀ ਗਰੰਟੀ ਦੇਂਗੇ। ਸੋ ਅਸੀਂ ਲੜਾਈ ਲੜ ਰਹੇ ਹਾਂ ਜੀ, ਬਾਕੀ ਅੱਗੇ ਜਿਵੇਂ ਵੀ ਮੌਕਾ ਮਿਲੇਗਾ ਉਹ ਲੜਾਈ।
ਉਪ ਰਾਸ਼ਟਰਪਤੀ ਸਾਹਿਬ ਨੇ ਵੀ ਕਿਹਾ ਕਿ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ ਜਿਹੜੇ ਖੇਤੀ।
ਕਹਿ ਦੇਖੋ ਜੀ, ਕਹਿੰਦੇ ਤਾਂ ਸਾਰੇ ਹੈ, ਦਬੀ ਆਵਾਜ਼ ਦੇ ਵਿੱਚ ਬੀਜੇਪੀ ਦੇ ਸਾਰੇ ਲੀਡਰ ਕਹਿੰਦੇ ਕਿ ਕਿਸਾਨਾਂ ਦੇ ਮੁੱਦੇ ਹੱਲ ਹੋਣੇ ਚਾਹੀਦੇ, ਲੇਕਿਨ ਹੱਲ ਕਰਾਉਣ 'ਚ ਕਿਸੇ ਦੀ ਤਾਕਤ ਨਹੀਂ ਹੈ, ਕਿਉਂਕਿ ਉਹ ਹੱਲ ਕਰਨਾ ਹੈ ਅਮਿਤ ਸ਼ਾਹ ਜੀ ਨੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਉਹ ਇਸ ਗੱਲ ਤੇ ਬੜੇ ਅੜੀਅਲ ਰੁੱਖ ਹੈ ਉਹਨਾਂ ਦਾ। ਹੁਣ ਤੁਸੀਂ ਦੇਖਿਆ ਹੋਣਾ ਹੈ, ਸਾਡੇ ਸੰਗਰੂਰ ਦੇ ਸੈਂਪਲ ਫੇਲ ਕਰ ਦਿੱਤੇ ਗਏ ਸ਼ੈਲਰ ਮਾਲਕਾਂ ਮਾਲਕਾਂ ਦੇ, ਤਾਂ ਜੋ ਸ਼ੈਲਰ ਵਪਾਰ ਅਗਰ ਬੰਦ ਹੋ ਜਾਏਗਾ ਤਾਂ ਐਮਐਸਪੀ ਆਟੋਮੈਟਿਕਲੀ ਬੰਦ ਹੋ ਜਾਏਗੀ। ਅੱਜ ਛੋਟੇ ਛੋਟੇ ਗਿੱਦੜਬਾਹਾ ਦੀ ਅਗਰ ਗੱਲ ਕਰਾਂ ਤਾਂ ਦਸ ਸ਼ੈਲਰ ਉੱਥੇ ਬੰਦ ਹੋ ਗਏ। ਜਾਣ ਬੁੱਝ ਕੇ ਇਹ ਜਿਹੜੀ ਖੇਤੀ ਨਾਲ ਨਿਰਭਰ ਇੰਡਸਟਰੀ ਉਹਨੂੰ ਬੰਦ ਕਰਕੇ ਤਾਂ ਜੋ ਸਾਨੂੰ ਐਮਐਸਪੀ ਨਾ ਦੇਣੀ ਪਵੇ, ਇਸ ਕਰਕੇ ਕਿਸਾਨ ਆਪਦੀ ਲੜਾਈ ਲੜ ਰਹੇ ਔਰ ਅਸੀਂ ਉਹਨਾਂ ਦੇ ਨਾਲ।
ਔਰ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀਗੇ ਕਿ ਜਦੋਂ ਸੁਖਬੀਰ ਬਾਦਲ ਉਹਨਾਂ ਤੇ ਹਮਲਾ ਹੋਇਆ ਕਿ ਪੰਜਾਬ ਨੂੰ ਜਿਹੜਾ ਕਾਲਾ ਦੌਰ ਆ ਉਹ ਇਸ ਟਾਈਮ ਮਨਜ਼ੂਰ ਨਹੀਂ,
ਪੰਜਾਬ ਨੂੰ ਦੇਖੋ ਜੀ, ਅਸੀਂ ਵੀ ਇਸ ਗੱਲ ਦੀ ਨਿਖੇਧੀ ਕਰਦੇ, ਕਿਸੇ ਵੀ ਵਿਅਕਤੀ ਵਿਸ਼ੇਸ਼ ਤੇ ਸਾਡੇ ਮਤਭੇਦ ਹੈਗੇ ਹੈ, ਲੇਕਿਨ ਇਸ ਤਰ੍ਹਾਂ ਨਾਲ ਇਸ ਤਰ੍ਹਾਂ ਦਾ ਰਵੱਈਆ ਨਹੀਂ ਹੋਣਾ ਚਾਹੀਦਾ।
ਕਾਲਾ ਦੌਰ ਮਨਜ਼ੂਰ ਨਹੀਂ ਹੈ।
ਔਰ ਪੰਜਾਬ ਦੇ ਵਿੱਚ ਬੜੀ ਮੁਸ਼ਕਿਲ ਦੇ ਨਾਲ Congress ਸਮੇਂ ਖੁਸ਼ਹਾਲੀ ਆਈ ਸੀ, ਇਹ ਬਰਕਰਾਰ ਰਹਿਣੀ ਚਾਹੀਦੀ ਹੈ। ਔਰ ਪੰਜਾਬ ਦੇ ਲੋਕਾਂ 'ਚ ਡਰ ਔਰ ਸਹਿਮ ਦਾ ਜਿਹੜਾ ਹੈਗਾ ਉਹ ਮਾਹੌਲ ਬਣਿਆ ਹੋਇਆ ਹੈ। ਵੱਡੇ ਵੱਡੇ ਲੋਕਾਂ ਨੂੰ ਥ੍ਰੈਟਸ ਆ ਰਹੇ ਆ, ਉਹਨਾਂ ਨੂੰ ਮਾਰਨ ਦੀਆਂ ਧਮਕੀਆਂ।
ਅਕਾਲੀ ਦਲ ਦੀ ਕਹਿੰਦਾ ਵੀ ਪੁਲਿਸ ਦੀ ਜਾਂਚ ਨਹੀਂ ਚਾਹੀਦੀ, ਸੀਬੀਆਈ ਆ।
ਚਲੋ ਜੀ, ਉਹ ਅਕਾਲੀ ਦਲ ਦੀ ਆਪਣੀ ਮਰਜ਼ੀ ਹੈ, ਉਹਨਾਂ ਨੂੰ ਕਿਸ ਦੀ ਜਾਂਚ ਚਾਹੀਦੀ ਜਾਂ ਨਹੀਂ। ਤੇ ਕਿਸ ਤਰ੍ਹਾਂ ਬਾਜਵਾ ਸਾਹਿਬ ਨੇ ਦੱਸਿਆ, ਸ਼ੁਭਕਰਨ ਹਰਾਂ ਦੇ ਗੋਲੀਆਂ ਮਾਰੀਆਂ, ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ, ਉਹ ਵੀ ਧਰਨਾ ਲਾਉਣ ਤੋਂ ਬਾਅਦ, ਜਾਣੀ ਕਿ ਬੰਦਾ ਸਾਡਾ ਨੌਜਵਾਨ ਸਾਥੀ ਚਲਾ ਗਿਆ, ਕਿਸੇ ਪ੍ਰਕਾਰ ਦੀ ਪੰਜਾਬ ਸਰਕਾਰ ਨੇ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਇੱਥੋਂ ਇਹ ਲੱਗਦਾ ਹੈ ਕਿ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਆਪਸ ਵਿੱਚ ਮਿਲੀ ਵੀ ਹੈ।
ਇੱਕ ਸੌ ਇੱਕ ਕਿਸਾਨ ਜਾਣਾ ਚਾਹੁੰਦੇ, ਕੀ ਦਿੱਕਤ ਹੈ ਜੀ? ਕਿਸਾਨ ਕੋਈ ਕਤਲੇਆਮ ਤਾਂ ਕਰਨ ਨਹੀਂ ਜਾ ਰਹੇ। ਦਿੱਲੀ ਵੀ ਸਾਡੀ ਹੈ ਜੀ, ਦਿੱਲੀ ਦੇਸ਼ ਦੀ ਰਾਜਧਾਨੀ ਹੈ। ਸੋ ਇਹ ਅਨਿਆਏ, ਧੱਕਾ, ਜ਼ਾਸਤੀ, ਅਸੀਂ ਉੱਥੇ ਵੀ ਵਿਧਾਨ ਸਭਾ 'ਚ ਮੁੱਦਾ ਚੁੱਕਿਆ ਸੀ ਔਰ ਮੈਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ Congress ਪਾਰਟੀ ਦੇ ਜਿਹੜੇ ਸਾਡੇ ਲੀਡਰ ਹੈ ਰਾਹੁਲ ਗਾਂਧੀ, ਉਹਨਾਂ ਨੇ ਪੰਧੇਰ ਸਾਹਿਬ ਨੂੰ ਤੇ ਦੂਜੇ ਡੱਲੇਵਾਲ ਸਾਹਿਬ ਨੂੰ ਉੱਥੇ ਬੁਲਾ ਕੇ ਪਿਛਲੀ ਵਾਰੀ ਮੁਲਾਕਾਤ ਕਰਕੇ ਔਰ ਇਹ ਕਿਹਾ ਸੀ ਕਿ ਇਸੀ ਸਦਨ ਮੇਂ ਹਮ ਕਿਸਾਨ ਕੋ ਐਮਐਸਪੀ ਕੀ ਗਰੰਟੀ ਦੇਂਗੇ। ਸੋ ਅਸੀਂ ਲੜਾਈ ਲੜ ਰਹੇ ਹਾਂ ਜੀ, ਬਾਕੀ ਅੱਗੇ ਜਿਵੇਂ ਵੀ ਮੌਕਾ ਮਿਲੇਗਾ ਉਹ ਲੜਾਈ।
ਉਪ ਰਾਸ਼ਟਰਪਤੀ ਸਾਹਿਬ ਨੇ ਵੀ ਕਿਹਾ ਕਿ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ ਜਿਹੜੇ ਖੇਤੀਬਾੜੀ।
ਕਹਿ ਦੇਖੋ ਜੀ, ਕਹਿੰਦੇ ਤਾਂ ਸਾਰੇ ਹੈ, ਦਬੀ ਆਵਾਜ਼ ਦੇ ਵਿੱਚ ਬੀਜੇਪੀ ਦੇ ਸਾਰੇ ਲੀਡਰ ਕਹਿੰਦੇ ਕਿ ਕਿਸਾਨਾਂ ਦੇ ਮੁੱਦੇ ਹੱਲ ਹੋਣੇ ਚਾਹੀਦੇ, ਲੇਕਿਨ ਹੱਲ ਕਰਾਉਣ 'ਚ ਕਿਸੇ ਦੀ ਤਾਕਤ ਨਹੀਂ ਹੈ, ਕਿਉਂਕਿ ਉਹ ਹੱਲ ਕਰਨਾ ਹੈ ਅਮਿਤ ਸ਼ਾਹ ਜੀ ਨੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਉਹ ਇਸ ਗੱਲ ਤੇ ਬੜੇ ਅੜੀਅਲ ਰੁੱਖ ਹੈ ਉਹਨਾਂ ਦਾ। ਹੁਣ ਤੁਸੀਂ ਦੇਖਿਆ ਹੋਣਾ ਹੈ, ਸਾਡੇ ਸੰਗਰੂਰ ਦੇ ਸੈਂਪਲ ਫੇਲ ਕਰ ਦਿੱਤੇ ਗਏ ਸ਼ੈਲਰ ਮਾਲਕਾਂ ਮਾਲਕਾਂ ਦੇ, ਤਾਂ ਜੋ ਸ਼ੈਲਰ ਵਪਾਰ ਅਗਰ ਬੰਦ ਹੋ ਜਾਏਗਾ ਤਾਂ ਐਮਐਸਪੀ ਆਟੋਮੈਟਿਕਲੀ ਬੰਦ ਹੋ ਜਾਏਗੀ। ਅੱਜ ਛੋਟੇ ਛੋਟੇ ਗਿੱਦੜਬਾਹਾ ਦੀ ਅਗਰ ਗੱਲ ਕਰਾਂ ਤਾਂ ਦਸ ਸ਼ੈਲਰ ਉੱਥੇ ਬੰਦ ਹੋ ਗਏ। ਜਾਣ ਬੁੱਝ ਕੇ ਇਹ ਜਿਹੜੀ ਖੇਤੀ ਨਾਲ ਨਿਰਭਰ ਇੰਡਸਟਰੀ ਹੈ ਉਹਨੂੰ ਬੰਦ ਕਰਕੇ ਤਾਂ ਜੋ ਸਾਨੂੰ ਐਮਐਸਪੀ ਨਾ ਦੇਣੀ ਪਵੇ, ਇਸ ਕਰਕੇ ਕਿਸਾਨ ਆਪਦੀ ਲੜਾਈ ਲੜ ਰਹੇ ਔਰ ਅਸੀਂ ਉਹਨਾਂ ਦੇ ਨਾਲ।
ਔਰ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ ਮੈਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀਗੇ ਕਿ ਜਦੋਂ ਸੁਖਬੀਰ ਨੂੰ ਬਾਦਲ ਨੂੰ ਤੇ ਹਮਲਾ ਹੋਇਆ ਕਿ ਪੰਜਾਬ ਨੂੰ ਜਿਹੜਾ ਕਾਲਾ ਦੌਰ ਆ ਉਹ ਇਸ ਟਾਈਮ ਮਨਜ਼ੂਰ ਨਹੀਂ,
ਪੰਜਾਬ ਨੂੰ ਦੇਖੋ ਜੀ, ਅਸੀਂ ਵੀ ਇਸ ਗੱਲ ਦੀ ਨਿਖੇਧੀ ਕਰਦੇ, ਕਿਸੇ ਵੀ ਵਿਅਕਤੀ ਵਿਸ਼ੇਸ਼ ਤੇ ਸਾਡੇ ਮਤਭੇਦ ਹੈਗੇ ਹੈ, ਲੇਕਿਨ ਇਸ ਤਰ੍ਹਾਂ ਨਾਲ ਇਸ ਤਰ੍ਹਾਂ ਦਾ ਰਵੱਈਆ ਨਹੀਂ ਹੋਣਾ ਚਾਹੀਦਾ।
ਕਾਲਾ ਦੌਰ ਮਨਜ਼ੂਰ ਨਹੀਂ ਹੈ।
ਔਰ ਪੰਜਾਬ ਦੇ ਵਿੱਚ ਬੜੀ ਮੁਸ਼ਕਿਲ ਦੇ ਨਾਲ Congress ਸਮੇਂ ਖੁਸ਼ਹਾਲੀ ਆਈ ਸੀ, ਇਹ ਬਰਕਰਾਰ ਰਹਿਣੀ ਚਾਹੀਦੀ ਹੈ। ਔਰ ਪੰਜਾਬ ਦੇ ਲੋਕਾਂ 'ਚ ਡਰ ਔਰ ਸਹਿਮ ਦਾ ਜਿਹੜਾ ਹੈਗਾ ਉਹ ਮਾਹੌਲ ਬਣਿਆ ਹੋਇਆ ਹੈ। ਵੱਡੇ ਵੱਡੇ ਲੋਕਾਂ ਨੂੰ ਥ੍ਰੈਟਸ ਆ ਰਹੇ ਆ, ਉਹਨਾਂ ਨੂੰ ਮਾਰਨ ਦੀਆਂ ਧਮਕੀਆਂ।
ਅਕਾਲੀ ਦਲ ਦੀ ਕਹਿੰਦਾ ਵੀ ਪੁਲਿਸ ਦੀ ਜਾਂਚ ਨਹੀਂ ਚਾਹੀਦੀ, ਸੀਬੀਆਈ ਆ।
ਚਲੋ ਜੀ, ਉਹ ਅਕਾਲੀ ਦਲ ਦੀ ਆਪਣੀ ਮਰਜ਼ੀ ਹੈ, ਉਹਨਾਂ ਨੂੰ ਕਿਸ ਦੀ ਜਾਂਚ ਚਾਹੀਦੀ ਹੈ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।